ਰੱਬਾ ਸੱਚਿਆ, ਤੂੰ ਤੇ ਆਖਿਆ ਸੀ, ਜਾ ਓਏ ਬੰਦਿਆ ਜੱਗ ਦਾ ਸ਼ਾਹ ਏਂ ਤੂੰ। ਮੇਰੀਆਂ ਨੇਮਤਾਂ ਤੇਰੀਆਂ ਦੌਲਤਾਂ ਨੇ, ਮੇਰਾ ਨਾਇਬ ਤੇ ਆਲੀ ਜਾਹ ਏਂ ਤੂੰ। ਇਸ ਲਾਰੇ ਤੇ ਟੋਰ ਕੇ ਕਦੀ ਪੁੱਛਿਆ ਈ ਕੀ ਇਸ ਨਿਮਾਣੇ ਤੇ ਬੀਤੀਆਂ ਨੇ? ਕਦੀ ਸਾਰ ਵੀ ਲਈ ਊ ਰੱਬ ਸਾਈਆਂ, ਤੇਰੇ ਸ਼ਾਹ ਨਾਲ ਜੱਗ ਕੀ ਕੀਤੀਆਂ ਨੇ?
ਰੋਟੀ ਓਨੀ ਖਾਓ ਜਿਹੜੀ ਤੁਹਾਨੂੰ ਨਾ ਖਾਏ।
ਵਾਹ।
ਇਹਦੇ ਨਾਲ ਨਾਲ ਜਿਹੜਾ ਸਿਆਲ ਦੀ ਰੁੱਤ ਵਿੱਚ ਮਤਲਬ ਹੈ ਕਿ ਤੁਸੀਂ ਜਿਹੜੇ ਖੁਸ਼ਕ ਮੇਵੇ ਨੇ, ਜਿਹੜੇ ਵੀ ਬੰਦਾ ਅਫੋਰਡ ਕਰ ਸਕਦਾ ਹੈ।
ਵਾਹ।
ਕਿਉਂਕਿ ਪਾਕਿਸਤਾਨ 'ਚ ਜੇ ਕੋਈ ਆਖੇ ਹੁਣ ਮੈਂ ਚਲਗੋਜ਼ੇ ਲੈ ਕੇ ਖਾ ਲਾਂਗਾ, ਤੇ ਉਹ ਤੇ ਸਿਰਫ ਸੁਪਨਾ ਹੀ ਵੇਖਣ ਵਾਲੀ ਗੱਲ ਹੈ।
ਹਾਂਜੀ ਹਾਂਜੀ ਜੇਠ ਗਿਣਿਆ ਤੇ 100 ਦਿਨ ਗਿਣਿਆ।
ਪੁਰਾਣੇ ਜ਼ਮਾਨੇ 'ਚ ਇਹ ਮਿੱਥ ਸੀ ਕਿ ਜੇਠ ਗਿਣਿਆ ਤੇ 100 ਦਿਨ ਗਿਣਿਆ। ਵਾਰਿਸ ਸ਼ਾਹ ਨੇ ਵੀ ਇਹੀ ਕਿਹਾ ਸੀ ਕਿ ਜੇਠ ਮੀਂਹ ਤੇ ਸਿਆਲ ਨੂੰ ਵਾ ਮੰਦੀ। ਕੱਤਕ ਮਾਹ ਵਿੱਚ ਮਨਾ ਹਨੇਰੀਆਂ ਨੀ, ਤੇ ਰੋਣਾ ਵਿਆਹ ਵਿੱਚ ਗਾਵਣਾ ਵਿੱਚ ਸਿਆਪੇ, ਸਤਰ ਮਜਲਸਾਂ ਕਰਨ ਮਧੇਰੀਆਂ ਨੀ।
ਵਾਹ। ਅੱਸੂ ਪਾਲਾ ਜੰਮਿਆ ਤੇ ਕੱਤੇ ਜਵਾਨ ਹੋ। ਤੇ ਮੱਘਰ ਫੌਜਾਂ ਚੜ੍ਹੀਆਂ। ਤੇ ਪੋਹ ਲੜਾਈ ਹੋ।
ਜਦੋਂ ਸੂਰਜ ਨੇ ਧਰਤੀ ਤੋਂ ਦੂਰ ਹੋਣਾ ਸ਼ੁਰੂ ਕਰ ਦੇਣਾ ਹੈ, ਹਾਂਜੀ, ਤੇ ਜ਼ਾਹਰ ਹੈ ਫਿਰ ਸੂਰਜ ਦੀ ਗਰਮੈਸ਼ ਜਿਹੜੀ ਹੈ, ਗਰਮੀ ਜ਼ਮੀਨ ਤੇ ਘਟਣੀ ਹੈ।
ਉਹ ਘਟਣੀ ਹੈ।
ਔਰ ਉਹਨੇ ਫਿਰ ਪੈਰੋਂ ਪੈਰ ਪਿਛਾਂ ਨੂੰ ਜਾਣਾ ਹੈ।
ਖਸਮਾਂ ਨੂੰ ਖਾਓ। ਉਹ ਆਖਦੇ ਨੇ ਮੈਂ ਨਿੱਕਾ ਜਿਹਾ ਹੁੰਦਾ ਹਾਂ ਤੇ ਕਿਸੇ ਵੇਲੇ ਕੋਈ ਕੰਮ ਨਾ ਸਹੀ ਹੋਣਾ ਜਾਂ ਕੋਈ ਗੱਲ ਤੇ ਕਿਸੇ ਵੇਲੇ ਗੁੱਸਾ ਚੜ੍ਹਨਾ ਵਾਲਦਾ ਨੂੰ, ਦਾਦੀ ਨੂੰ, ਬਜ਼ੁਰਗਾਂ ਨੂੰ, ਤੇ ਉਹਨਾਂ ਨੇ ਆਖ ਦੇਣਾ ਫਿਰ ਵੀ ਜਾ ਖਸਮਾਂ ਨੂੰ ਖਾ ਜਾਂ ਖਸਮਾਂ ਨੂੰ ਖਾਣ।
ਅਸਲ 'ਚ ਇਹ ਮੁਹਾਵਰਾ ਹੈ ਖਸਮਾਂ ਨੂੰ ਖਾਣ। ਖਸਮਾਂ ਨੂੰ ਜਿਹੜਾ ਖਾਣ ਵਾਲਾ ਹੈ ਨਾ ਜੀ, ਵੇਖੋ ਨਾ, ਜਿਹੜਾ ਮਾਲਕ ਕੁੱਤਾ ਮਾਲਕ ਨੂੰ ਵੱਢ ਖਾਏ, ਉਹ ਬੜਾ ਭੈੜਾ ਹੁੰਦਾ ਹੈ।
ਓ ਚੱਲ ਮੇਲੇ ਨੂੰ ਚੱਲੀਏ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਖੁਦਾ ਦੇ ਨਾਮੋਂ, ਜਿਸ ਦਾ ਜੋੜ ਜਵਾਬ ਨਾ ਕੋਈ, ਜਿਸ ਦੀ ਰਹਿਮਤ ਬਖਸ਼ਿਸ਼ ਵਾਲਾ ਅੰਤ ਹਿਸਾਬ ਨਾ ਕੋਈ। ਦੁਨੀਆ ਭਰ ਵਿੱਚ ਵਸਣ ਵਾਲੇ ਪੰਜਾਬੀਓ ਤੇ ਸਾਡੇ ਪਿਆਰੇ ਵੇਖਣ ਵਾਲਿਓ, ਅਸਲਾਮੁ ਅਲੈਕੁਮ, ਸਤਿ ਸ੍ਰੀ ਅਕਾਲ, ਨਮਸਕਾਰ ਤੇ ਢੇਰ ਢੇਰ ਸਲਾਮਾਂ। ਪੰਜਾਬੀ ਮਾਂ ਬੋਲੀ ਦੇ ਜ਼ੁਬਾਨੋ ਅਦਬ ਤੇ ਸਕਾਫਤ ਦੇ ਫਰੋਗ, ਵਧਾਵੇ ਤੇ ਚੜ੍ਹਤਲ ਤੇ ਸਿੱਖਿਆ ਲਈ ਸ਼ੁਰੂ ਕੀਤੇ ਜਾਣ ਵਾਲੇ ਤੁਹਾਡੇ ਆਪਣੇ YouTube channel Maila TV ਦੇ ਉੱਤੇ ਤੁਹਾਨੂੰ ਦਿਲ ਦੀਆਂ ਡੂੰਘਾਈਆਂ ਤੋਂ ਸਤ ਬਿਸਮਿੱਲਾ ਤੇ ਜੀ ਆਇਆਂ ਨੂੰ ਆਖਨੇ ਆ।
ਸਾਹਿਬੋ, ਸਾਡੀ ਇਹ ਬੇਨਤੀ ਏ ਭਈ Maila TV ਨੂੰ ਸਬਸਕ੍ਰਾਈਬ ਕਰ ਲਵੋ, ਨਾਲ ਬਣਿਆ ਹੋਇਆ ਘੰਟੀ ਦਾ ਨਿਸ਼ਾਨ ਜ਼ਰੂਰ ਦਬਾਇਆ ਜੇ, ਤਾਂ ਕਿ ਸਾਡੇ ਤਮਾਮ ਤਰ ਨੋਟੀਫਿਕੇਸ਼ਨਜ਼ ਬਰ ਵਕਤ ਤੁਹਾਡੇ ਤਾਈਂ ਅੱਪੜ ਸਕਣ। ਆਪਣੇ ਕਮੈਂਟਸ ਪਿਆਰਿਓ ਸਾਨੂੰ ਜ਼ਰੂਰ ਭਿਜਵਾਇਆ ਕਰੋ, ਕਿਉਂਕਿ ਤੁਹਾਡੇ ਕਮੈਂਟਸ ਸਾਡੇ ਲਈ ਬੜੀ ਹੱਲਾਸ਼ੇਰੀ ਦਾ ਮੂਜਬ ਹੁੰਦੇ ਨੇ ਤੇ ਨਾਲੇ ਅਸੀਂ ਤੁਹਾਡੇ ਕਮੈਂਟਸ ਦੇ ਚਾਨਣੇ ਆਪਣੀ ਗੱਲਬਾਤ ਨੂੰ ਮਜ਼ੀਦ ਨਿਖਾਰਨ ਤੇ ਸ਼ਿੰਗਾਰਨ ਤੇ ਸਵਾਰਨ ਦਾ ਆਹਰ ਤੇ ਯਤਨ ਵੀ ਕਰਦੇ ਰਹਿੰਦੇ ਹਾਂ। ਪਿਆਰਿਓ, ਸਾਡੇ ਇੱਕ ਪਰਮਾਨੈਂਟ ਵਿਊਅਰ ਨੇ, ਚੜ੍ਹਦੇ ਪੰਜਾਬ ਦੇ ਨਾਲ ਉਹਨਾਂ ਦਾ ਤਾਲੁਕ ਏ, ਬੜੇ ਹੀ ਸਾਡੇ ਦਿਲਦਾਰ ਮਿੱਤਰ ਨੇ, ਭਾਗ ਸਿੰਘ ਜੀ, ਬੜੇ ਮਾਸ਼ਾਅੱਲਾ ਵਸੀਉਲ ਮੁਤਾਲਿਆ ਸ਼ਖਸ ਨੇ। ਉਹਨਾਂ ਨੇ ਸਾਨੂੰ ਇਹ ਹੁਕਮ ਦਿੱਤਾ ਹੈ ਕਿ ਫੈਜ਼ ਅਹਿਮਦ ਫੈਜ਼ ਹੋਰੀ, ਜਿਹੜੇ ਕਿ ਪਾਕਿਸਤਾਨ ਦੇ ਬੜੇ ਵੱਡੇ ਉਰਦੂ ਦੇ ਸ਼ਾਇਰ ਨੇ, ਉਹਨਾਂ ਨੇ ਬਹੁਤ ਖੂਬਸੂਰਤ punjabi ਵੀ ਲਿਖੀ ਸੀ। ਆਪਣੀ ਮਾਂ ਬੋਲੀ ਦੇ ਵਿੱਚ ਵੀ ਉਹਨਾਂ ਬੜੀ ਜ਼ਿਆਦਾ ਤਬਾ ਆਜ਼ਮਾਈ ਕੀਤੀ ਤੇ ਉਹਨਾਂ ਦੀ ਇੱਕ ਨਜ਼ਮ ਹੈ ਜਿਹਦੀ ਸਰਦਾਰ ਹੋਰਾਂ ਸਾਥੋਂ ਮੰਗ ਕੀਤੀ ਹੈ ਕਿ ਅਸੀਂ ਉਹ ਨਜ਼ਮ ਸਰਦਾਰ ਹੋਰਾਂ ਨੂੰ ਤੇ ਤੁਹਾਨੂੰ ਸੁਣਾਈਏ। ਤੇ ਲਓ ਫਿਰ ਪਿਆਰਿਓ, ਫੈਜ਼ ਅਹਿਮਦ ਫੈਜ਼ ਹੋਰਾਂ ਦੀ ਨਜ਼ਮ ਤੁਹਾਡੇ ਗੋਸ਼ੇ ਗੁਜ਼ਾਰ ਮੈਂ ਕਰਨਾ। ਫੈਜ਼ ਹੋਰਾਂ ਲਿਖਿਆ ਸੀ ਭਈ ਰੱਬਾ ਸੱਚਿਆ, ਤੂੰ ਤੇ ਆਖਿਆ ਸੀ, ਜਾ ਓਏ ਬੰਦਿਆ ਜੱਗ ਦਾ ਸ਼ਾਹ ਏਂ ਤੂੰ। ਮੇਰੀਆਂ ਨੇਮਤਾਂ ਤੇਰੀਆਂ ਦੌਲਤਾਂ ਨੇ, ਮੇਰਾ ਨਾਇਬ ਤੇ ਆਲੀ ਜਾਹ ਏਂ ਤੂੰ। ਇਸ ਲਾਰੇ ਤੇ ਟੋਰ ਕੇ ਕਦੀ ਪੁੱਛਿਆ ਈ, ਕੀ ਇਸ ਨਿਮਾਣੇ ਤੇ ਬੀਤੀਆਂ ਨੇ? ਕਦੀ ਸਾਰ ਵੀ ਲਈ ਊ ਰੱਬ ਸਾਈਆਂ, ਤੇਰੇ ਸ਼ਾਹ ਨਾਲ ਜੱਗ ਕੀ ਕੀਤੀਆਂ ਨੇ? ਕਿਤੇ ਧੌਂਸ ਪੁਲਿਸ ਸਰਕਾਰ ਦੀ ਏ, ਕਿਤੇ ਧਾਂਦਲੀ ਮਾਲ ਪਟਵਾਰ ਦੀ ਏ। ਇੰਜ ਹੱਡਾਂ ਵਿੱਚ ਚੀਕਦੀ ਜਿੰਦ ਮੇਰੀ, ਜਿਵੇਂ ਫਾਹੀ ਚ ਕੂੰਜ ਕੁਰਲਾਂਵਦੀ ਏ। ਤੇ ਚੰਗਾ ਸ਼ਾਹ ਬਣਾਇਆ ਈ ਰੱਬ ਸਾਈਆਂ, ਪੌਲੇ ਖਾਂਦਿਆਂ ਵਾਰ ਨਾ ਆਵਦੀ ਏ। ਮੈਨੂੰ ਸ਼ਾਹੀ ਨਹੀਂ ਚਾਹੀਦੀ ਰੱਬ ਮੇਰੇ, ਮੈਂ ਤੇ ਇੱਜ਼ਤ ਦਾ ਟੁੱਕਰ ਮੰਗਣਾ ਵਾਂ। ਮੈਨੂੰ ਲੋੜ ਨਹੀਂ ਮਹਿਲਾਂ ਤੇ ਮਾੜੀਆਂ ਦੀ, ਮੈਂ ਤੇ ਜੀਵਨੇ ਲਈ ਨੁੱਕਰ ਮੰਗਣਾ ਵਾਂ। ਮੇਰੀ ਮੰਨੇ ਤੇ ਤੇਰੀਆਂ ਸਭ ਮੰਨਾਂ, ਸਹੁੰ ਤੇਰੀ ਜੇ ਇੱਕ ਵੀ ਗੱਲ ਮੋੜਾਂ। ਜੇ ਇਹ ਮੰਗ ਨਹੀਂ ਪੁੱਜਦੀ ਤੈਨੂੰ ਰੱਬਾ, ਤੇ ਫਿਰ ਜਾਵਾਂ ਮੈਂ ਰੱਬ ਕੋਈ ਹੋਰ ਲੋੜਾਂ।
ਪਿਆਰਿਓ, ਇਹ ਸੀ ਸਾਡੇ ਮਿੱਤਰ ਸਰਦਾਰ ਭਾਗ ਸਿੰਘ ਜੀ ਦਾ ਹੁਕਮ, ਜਿਹਦੀ ਅਸਾਂ ਤਾਮੀਲ ਕੀਤੀ। ਆਓ ਹੁਣ ਤੁਹਾਡੇ ਅਖਾਣ ਤੇ ਤੁਹਾਡੇ ਸਵਾਲਾਤ ਲੈ ਕੇ ਚੱਲੀਏ। ਬਾਬਾ ਜੀ ਇਹਸਾਨ ਬਾਜਵਾ ਹੋਰਾਂ ਦੇ ਪਿੰਡ ਗਖੜਵਾਲੀ, ਤੇ ਬਾਕੀ ਵਿਚਾਰ ਚੱਲ ਕੇ ਉੱਥੇ ਹੀ ਤੁਹਾਡੇ ਨਾਲ ਸਾਂਝੇ ਕਰਾਂਗੇ। ਆਓ ਪਿਆਰਿਓ ਸਾਡੇ ਨਾਲ।
ਓ ਚੱਲ ਮੇਲੇ ਨੂੰ ਚੱਲੀਏ।
ਅਸਲਾਮ ਅਲੈਕੁਮ ਜਨਾਬ ਬਾਜਵਾ ਸਾਹਿਬ।
ਜੀ ਵਾਲੇਕੁਮ ਸਲਾਮ ਡਾਕਟਰ ਸਾਹਿਬ, ਖੈਰੀਆਂ ਹੋ ਜੀ, ਜਿਉਂਦੇ ਰਹੋ ਜੀ, ਖੁਸ਼ ਰਹੋ।
ਕੀ ਹਾਲ ਚਾਲ ਜੇ ਮੇਰੀ ਸਰਕਾਰ?
ਮੌਜਾਂ ਮੌਜਾਂ ਲੱਗੀਆਂ ਨੇ, ਮੌਜਾਂ ਲੱਗੀਆਂ।
ਸਰਦੀਆਂ ਸੁਰਦੀਆਂ ਤੋਂ ਮਾਸ਼ਾਅੱਲਾ ਬਚੇ ਹੋ, ਸੁਣਿਆ ਅੱਜ ਕੱਲ ਬੜੇ ਖਾ ਰਹੇ ਹੋ ਜਨਾਬ ਡਰਾਈ ਫਰੂਟ।
ਬਸ ਫਿਰ ਥੋੜਾ ਬਹੁਤਾ ਕਰਨਾ ਹੀ ਪੈਂਦਾ ਜੀ।
ਵਾਹ। ਤੇ ਜਨਾਬ ਸਾਡੇ ਜਿਹੜੇ ਹਾਣੀ ਨੇ, ਸਾਡੇ ਸੀਨੀਅਰ ਸਿਟੀਜ਼ਨ, ਕੋਈ ਉਹਨਾਂ ਨੂੰ ਵੀ ਜਨਾਬ ਥੋੜੀ ਬਹੁਤੀ ਦੱਸੋ ਨਾ ਵੀ ਆਪਣੀ ਸਿਹਤ ਨੂੰ ਬਰਕਰਾਰ ਰੱਖਣ ਦੇ ਵਾਸਤੇ ਕੀ ਗਿਜ਼ਾ ਇਸਤੇਮਾਲ ਕਰਨ।
ਹਾਂਜੀ ਹਾਂਜੀ। ਜੀ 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 ਜੀ। ਆ ਜੀ, ਗਿਜ਼ਾ ਤਾਂ ਜਿਹੜੀਆਂ ਨੇ ਨਾ ਜੀ, ਵੇਖੋ ਨਾ, ਪਹਿਲੀ ਗੱਲ ਤੇ ਇਹ ਵੇ ਕਿ ਤੁਸੀਂ ਰੋਟੀ ਥੋੜੀ ਖਾਓ, ਕਿਉਂਕਿ ਵਡੇਰਿਆਂ ਹੋ ਕੇ ਮਿਹਦਾ ਇੰਨਾ ਜ਼ੋਰਾਵਰ ਨਹੀਂ ਰਹਿੰਦਾ।
ਵਾਹ ਵਾਹ, ਆਹ
ਦੂਜਾ ਇਹ ਵੇ ਕਿ ਅਸੀਂ ਲੋਕ ਮਸ਼ੱਕਤ ਦਾ ਕੰਮ ਤੇ ਕੋਈ ਕਰਦੇ ਨਹੀਂ, ਬਹਿ ਕੇ ਹੀ ਲਿਖਣ ਪੜ੍ਹਨ ਦਾ ਸਾਰਾ ਸਿਲਸਿਲਾ ਹੈ ਨਾ ਜੀ।
ਹਾਂ ਜੀ, ਹਾਂਜੀ ਹਾਂਜੀ,
ਇਸ ਵਾਸਤੇ ਰੋਟੀ ਓਨੀ ਖਾਓ ਜਿਹੜੀ ਤੁਹਾਨੂੰ ਨਾ ਖਾਏ।
ਵਾਹ
ਇਹਦੇ ਨਾਲ ਨਾਲ ਜਿਹੜਾ ਸਿਆਲ ਦੀ ਰੁੱਤ ਵਿੱਚ ਮਤਲਬ ਹੈ ਕਿ ਤੁਸੀਂ ਜਿਹੜੇ ਖੁਸ਼ਕ ਮੇਵੇ ਨੇ, ਜਿਹੜੇ ਵੀ ਬੰਦਾ ਅਫੋਰਡ ਕਰ ਸਕਦਾ ਹੈ, ਕਿਉਂਕਿ ਪਾਕਿਸਤਾਨ 'ਚ ਜੇ ਕੋਈ ਆਖੇ ਹੁਣ ਮੈਂ ਚਲਗੋਜ਼ੇ ਲੈ ਕੇ ਖਾ ਲਾਂਗਾ ਤੇ ਉਹ ਤੇ ਸਿਰਫ ਸੁਪਨਾ ਹੀ ਵੇਖਣ ਵਾਲੀ ਗੱਲ ਹੈ।
ਵਾਹ ਵਾਹ, ਵੇਖ, ਹਾਂਜੀ ਹਾਂਜੀ, ਸਹੀ ਫਰਮਾਇਆ, ਹਾਂਜੀ,
ਹਾਂਜੀ, ਤੋ ਗੱਲ ਇਹ ਵੇ ਕਿ ਜਿੰਨੀ ਕੁ ਵਾਹ ਪੇਸ਼ ਬੰਦੇ ਦੀ ਜਾਂਦੀ ਹੈ, ਉਹਨੂੰ ਚਾਹੀਦਾ ਹੈ ਕਿ ਸਰੀਰ ਜਿਹੜਾ ਨਾ ਉਹਦੇ 'ਚ ਹਰਾਰਤ ਰਹਿਣੀ ਚਾਹੀਦੀ ਹੈ, ਸੇਕ ਰਹਿਣਾ ਚਾਹੀਦਾ, ਗਰਮੈਸ਼ ਰਹਿਣੀ ਚਾਹੀਦੀ ਹੈ।
ਵਾਹ ਜੀ,
ਤੇ ਉਹ ਜਿੰਨੀਆਂ ਮਤਲਬ ਇਹ ਚੀਜ਼ਾਂ ਖਾਏਗਾ, ਬਦਾਮ ਨੇ, ਅਖਰੋਟ ਨੇ, ਇਹਦੇ ਤੋਂ ਇਲਾਵਾ ਪਿਸਤਾ ਵੀ ਬੜਾ ਜ਼ਿਆਦਾ ਮਹਿੰਗਾ ਹੀ ਹੈ, ਕਾਜੂ ਵਗੈਰਾ, ਇਹ ਚੀਜ਼ਾਂ ਜਿਹੜੀਆਂ ਨੇ ਨਾ ਬੁੱਢਿਆਂ ਬੰਦਿਆਂ ਨੂੰ।
ਹਾਂਜੀ ਹਾਂ, ਹਾਂਜੀ
ਤੇ ਇਹਦੇ ਨਾਲ ਨਾਲ ਦੇਸੀ ਘਿਓ ਦਾ ਵੀ ਮੈਂ ਤੇ ਵਰਤੋਂ ਕਰਦਾ ਰਹਿਣਾ ਬਾਕਾਇਦਗੀ ਨਾਲ ਸਾਰਾ ਸਾਲ ਹੀ, ਮਤਲਬ ਇਹ ਰੋਟੀ ਨੂੰ ਲਾ ਲੈਣਾ, ਚੋਪੜ ਲੈਣੀ ਜਾਂ ਸਾਲਣ ਵਗੈਰਾ 'ਚ ਪਾ ਲੈਣਾ।
ਹਾਂ ਜੀ, ਹਾਂ ਹਾਂ ਜੀ ਜੀ, ਵਾਹ
ਤੇ ਅਲਹਮਦੁਲਿਲਾ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਹੈ।
ਜੀ ਜੀ।
ਤੇ ਬੰਦਾ ਜੇ ਉਹ ਬੜਾ ਨਿਰਾ ਜੋੜਨ ਤੇ ਹੀ ਲੱਗ ਜਾਏ ਵੀ ਮੈਂ ਜੋ ਵੀ ਕਮਾਇਆ, ਮੈਂ ਮਤਲਬ ਉਹਦੇ ਚੋਂ ਅਗਰ ਇੱਕ ਵੀ ਪੈਸਾ ਖਰਚ ਕੀਤਾ ਤੇ ਫਿਰ ਮੈਂ ਆਪਣੇ ਪਿਓ ਦਾ ਨਹੀਂ, ਤੇ ਫਿਰ ਉਹਨੇ
ਉਹ ਫਿਰ ਉਹਦਾ ਹਾਲ ਹੁੰਦਾ ਵੀ ਸਰਫਾ ਕਰ ਕਰ ਸੁੱਤੀ ਤੇ ਆਟਾ ਖਾ ਗਈ ਕੁੱਤੀ।
ਸੁੱਤੀ ਤੇ ਆਟਾ ਖਾ ਗਈ ਕੁੱਤੀ।
ਹਾਂ ਜੀ
ਉਹ ਫਿਰ ਸਾਰਾ ਵੇਖੋ ਨਾ ਜੀ, ਗੱਲ ਇਹ ਕਿ ਸਭ ਤੋਂ ਜ਼ਿਆਦਾ ਪਿਆਰ ਤੁਹਾਨੂੰ ਆਪਣੇ ਸਰੀਰ ਨਾਲ ਹੋਣਾ ਚਾਹੀਦਾ।
ਹਾਂ, ਵਾਹ
ਔਰ ਅਗਰ ਅਸੀਂ ਆਪਣੇ ਸਰੀਰ ਨਾਲ ਪਿਆਰ ਨਹੀਂ ਕਰਦੇ, ਹਾਂਜੀ, ਤੇ ਉਹ ਜਿਹੜੀ ਹੱਥਾਂ ਦੀ ਮੈਲ ਜਿਹਨੂੰ ਮਾਇਆ ਆਂਦੇ ਨੇ, ਉਹਦੇ ਨਾਲ ਜੱਫੇ ਮਾਰਦੇ ਫਿਰਦੇ ਆ ਤੇ ਫਿਰ ਕੰਮ ਖਰਾਬ ਹੀ ਹੋਣਾ ਨਾ ਜੀ।
ਜੀ ਜੀ, ਹਾਂ ਇਹ ਹੋਣਾ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਲਓ ਜੀ ਪਿਆਰਿਓ, ਮੈਂ ਬਾਜਵਾ ਸਾਹਿਬ ਦਾ ਤੇ ਹਾਲ ਚਾਲ ਪੁੱਛਦੇ ਹੀ ਰਹੀਦਾ, اوہناں دے ਜ਼ੇਰੇ ਸਾਇਆ ਹੀ ਹੁੰਨੇ آں۔ ਤੇ ਇਹ ਮੈਂ ਜਾਣ ਕੇ ਪੁੱਛਿਆ ਕਿ ਮਾਸ਼ਾਅੱਲਾ ਬਾਜਵਾ ਸਾਹਿਬ ਆਪਣੀ 75 ਈਅਰ ਦੀ ਏਜ ਦੇ ਵਿੱਚ ਹੁਣ ਵੀ ਮਾਸ਼ਾਅੱਲਾ ਚੁਸਤ ਚਾਲਾਕ ਨੇ, ਡੇਲੀ ਆਪਣਾ ਲਿਖਣ ਪੜ੍ਹਨ ਦਾ ਕੰਮ ਵੀ ਬਾਕਾਇਦਗੀ ਦੇ ਨਾਲ ਕਰਦੇ ਨੇ ਅਲਹਮਦੁਲਿਲਾ ਉਹਦੇ ਕਰਮ ਨਾਲ, ਔਰ ਸੈਰ ਸੂਰ ਵੀ ਕਰਦੇ ਨੇ, ਵਾਕ ਤੇ ਜਾਂਦੇ ਨੇ, ਸਵੇਰ ਦੀ ਲਾਜ਼ਮੀ ਮਾਰਨਿੰਗ ਵਾਕ ਕਰਦੇ ਨੇ। ਤੇ ਸਾਡੇ ਜਿਹੜੇ ਸੀਨੀਅਰ ਸਿਟੀਜ਼ਨਸ ਨੇ, ਬਹੁਤ ਜ਼ਿਆਦਾ ਸਾਡੇ ਨਾਲ ਅਟੈਚ ਜਿਹੜੇ ਸਾਡੇ ਦੋਸਤ ਨੇ, ਬਜ਼ੁਰਗ ਮਿਹਰਬਾਨ, ਸਾਡੇ ਪਿਆਰੇ ਦਰਸ਼ਕ ਪਾਕਿਸਤਾਨ ਦੇ ਵਿੱਚ ਵੀ ਤੇ ਬੈਰੂਨ ਮਮਾਲਿਕ ਦੇ ਵਿੱਚ ਵੀ, ਉਹ ਜਦੋਂ ਵੀਡੀਓ ਕਾਲਸ ਦੇ ਉੱਤੇ ਸਾਡੇ ਨਾਲ ਗੱਲਬਾਤ ਕਰਦੇ ਨੇ, ਸ਼ਫਕਤਾਂ ਕਰਦੇ ਨੇ, ਤੇ ਨਜ਼ਰ ਆਉਂਦਾ ਕਿ ਸਾਡੇ ਬਜ਼ੁਰਗ ਨੇ, ਉਹਨਾਂ ਨੇ ਆਪਣੀਆਂ ਮਾਵਾਂ, ਨਾਨੀਆਂ, ਦਾਦੀਆਂ, ਬਜ਼ੁਰਗਾਂ ਕੋਲੋਂ punjabi ਸੁਣੀ ਹੈ, punjabi ਦੇ ਉਹ ਆਸ਼ਿਕ ਨੇ। ਤੇ ਉਹਨਾਂ ਦੇ ਵਿੱਚੋਂ ਫਿਰ ਅਕਸਰ ਜਿਹੜੇ ਬਜ਼ੁਰਗ ਨੇ, ਉਹਨਾਂ ਦੀ ਸਿਹਤ ਵੇਖ ਕੇ ਤੇ ਰਸ਼ਕ ਹੁੰਦਾ ਹੈ। ਇੱਕ ਕੈਨੇਡਾ ਤੋਂ ਸਾਡੇ ਬਜ਼ੁਰਗ ਨੇ, ਉਹਨਾਂ ਸਰਦਾਰ ਹੋਰਾਂ ਨੇ ਮੈਨੂੰ ਦੱਸਿਆ ਕਿ ਮੇਰੀ 93 ਏਜ ਹੈ ਔਰ ਮੈਂ ਡੇਲੀ ਹੁਣ ਵੀ ਮੈਂ ਜਿਮ ਜਾਂਦਾ ਵਾਂ ਔਰ ਇਸ ਤੋਂ ਇਲਾਵਾ ਮੈਂ ਗੱਡੀ ਆਪਣੀ ਆਪ ਚਲਾਨਾ, ਸ਼ਾਮ ਨੂੰ ਜਾ ਕੇ ਮੈਂ ਕਾਫੀ ਸ਼ਾਫੀ ਪੀਣਾ ਆਪਣੇ ਹਾਣੀਆਂ ਦੇ ਵਿੱਚ ਬੈਠ ਕੇ। ਸੋ ਪਿਆਰਿਓ, ਮੈਂ ਇਹ ਜਾਣ ਕੇ ਬਾਜਵਾ ਸਾਹਿਬ ਕੋਲੋਂ ਗੱਲ ਪੁੱਛੀ ਸੀ ਕਿ ਸੁਣਾਓ ਸਿਹਤ ਦਾ ਕੀ ਹਾਲ ਜੇ, ਤੇ ਨਾਲੇ ਸਾਡੇ ਜਿਹੜੇ ਬਜ਼ੁਰਗ ਸਾਡੇ ਦਰਸ਼ਕ ਨੇ ਕੋਈ ਉਹਨਾਂ ਨੂੰ ਗਾਈਡ ਕਰੋ। ਬਾਜਵਾ ਸਾਹਿਬ ਦੀ ਇਹ ਰੂਟੀਨ ਹੈ ਕਿ ਬਾਜਵਾ ਸਾਹਿਬ ਇੱਕ ਤੇ ਦੇਸੀ ਘਿਓ ਦਾ, ਮਾਸ਼ਾਅੱਲਾ ਆਪਣੇ ਪਿੰਡ 'ਚ ਹੀ ਰਹਿੰਦੇ ਨੇ, ਆਪਣੀ ਵਾਹੀ ਬੀਜੀ ਵੀ ਹੈ, ਅੱਲਾ ਦਾ ਸ਼ੁਕਰ ਹੈ, ਮਾਲ ਡੰਗਰ ਵੀ ਹੈ, ਤੇ ਲਾਜ਼ਮੀ ਆਖਦੇ ਨੇ ਕਿ ਮੈਂ ਨਾ ਦੇਸੀ ਘਿਓ ਦਾ ਵਰਤਾਰਾ ਕਰਨਾ। ਪਿਆਰਿਓ, ਹੁਣ ਤਾਂ ਸਾਡੇ ਸਾਰੇ ਗਜ਼ਾਈ ਮਾਹਿਰੀਨ ਜਿਹੜੇ ਨੇ ਉਹ ਵੀ ਪਏ ਆਖਦੇ ਨੇ ਵੀ ਛੱਡ ਦਿਓ ਘਿਓ ਸ਼ਿਓ ਤੇ ਆਇਲ ਜਿਹੜੇ ਨੇ, ਕੁਕਿੰਗ ਆਇਲ, ਤੇ ਦੇਸੀ ਘਿਓ ਇਸਤੇਮਾਲ ਕਰੋ, ਘੱਟ ਕਰੋ। ਦੂਸਰਾ ਜਿਹੜਾ ਬਾਜਵਾ ਸਾਹਿਬ ਨੇ ਟਿਪ ਦਿੱਤੀ, ਉਹ ਵੀ ਬੜੀ ਹੀ ਗੋਚਰੀ ਹੈ ਕਿ ਡਰਾਈ ਫਰੂਟ ਆਪਣੀ ਹਸਬੇ ਇਸਤਤਾਅਤ, ਹਸਬੇ ਤੌਫੀਕ ਸਾਡੇ ਸੀਨੀਅਰ ਸਿਟੀਜ਼ਨਸ ਜਿਹੜੇ ਨੇ ਉਹਨਾਂ ਨੂੰ ਜ਼ਰੂਰ ਇਸਤੇਮਾਲ ਕਰਨਾ ਚਾਹੀਦਾ। ਅੱਲਾਹ ਪਾਕ ਤੌਫੀਕ ਹਰ ਇੱਕ ਨੂੰ ਅਨਾਇਤ ਕਰੇ। ਤੇ ਕਦੀ ਕਦਾਰ ਅੰਡਾ, ਮੱਛੀ ਜਿਹੜਾ ਇਹਦਾ ਵੀ ਜ਼ਰੂਰ ਇਸਤੇਮਾਲ ਸਰਦੀਆਂ 'ਚ ਕਰਨਾ ਚਾਹੀਦਾ। ਲਓ ਜੀ ਮੇਰੀ ਸਰਕਾਰ, ਅੱਜ ਜਿਹੜਾ ਸਭ ਤੋਂ ਪਹਿਲਾ ਅਖਾਣ ਹੈ, ਉਹ ਲੰਡਨ ਤੋਂ ਸਾਡੇ ਬੜੇ ਹੀ ਪਿਆਰੇ ਦਰਸ਼ਕ ਨੇ, ਬਜ਼ੁਰਗ ਸਾਡੇ ਬਲਵਿੰਦਰ ਸਿੰਘ ਓਸਾਨ।
ਜੀ ਜੀ, ਅੱਛਾ ਅੱਛਾ ਅੱਛਾ।
ਉਹਨਾਂ ਜਨਾਬ ਭਿਜਵਾਇਆ ਹੈ। ਉਹਨਾਂ ਆਖਿਆ ਵੀ ਜੇਠ ਗਿਣਿਆ ਤੇ 100 ਦਿਨ ਗਿਣਿਆ।
ਹਾਂਜੀ, ਜੇਠ ਮਹੀਨਾ ਜਿਹੜਾ ਨਾ ਜੀ, ਇਹ ਜਿਸ ਤਰ੍ਹਾਂ ਮੈਂ ਅੱਗੇ ਵੀ ਦੱਸਿਆ ਇੱਕ ਅਖਾਣ ਵਿੱਚ ਕਿ ਇਹਨੂੰ ਨਾ ਇਹਦੇ ਚ ਮੀਂਹ ਨਹੀਂ ਪੈਣਾ ਚਾਹੀਦਾ।
ਜੀ, ਹਾਂ ਹਾਂ।
ਅੱਛਾ, ਵਿਸਾਖ ਦੇ ਵਿੱਚ ਕਣਕ ਪੱਕਦੀ ਹੈ ਤੇ ਵੱਢੀ ਜਾਂਦੀ ਹੈ, ਤੇ ਲੋਕੀ ਜਦੋਂ ਹੁਣ ਤੇ ਟਰੈਕਟਰ ਆ ਗਿਆ ਤੇ ਬੜੀਆਂ ਸੌਖੀਆਂ ਵਾਹੀਆਂ ਹੋ ਗਈਆਂ।
ਜੀ।
ਜਦੋਂ ਹਲਾਂ ਨਾਲ ਵਾਹੁੰਦੇ ਸਨ ਤੇ 12 ਕੋਹ ਸਫ਼ਰ ਇੱਕ ਕਿੱਲੇ 'ਚ ਹੁੰਦਾ ਸੀ। ਹਾਂਜੀ, ਇੱਕ ਹਲ ਨਾਲ, ਤੇ ਉਹ ਬੜਾ ਔਖਾ ਕੰਮ ਸੀ। ਤੇ ਉਹ ਫਿਰ ਜਿਹੜੀ ਇਹ ਨਾ ਜ਼ਮੀਨ ਜ਼ਮੀਨ ਦੇ ਵਿੱਚ ਜਿਹੜੀ ਗੁੱਝ ਪੈ ਜਾਂਦੀ ਹੈ ਨਾ, ਜੀ, ਉਹ ਗੁੱਝ ਤਾਂ ਮੁੱਕਦੀ ਹੈ ਜੇ ਉਹਨੂੰ ਡੂੰਘੀ ਹਲ ਨਾਲ ਵਾਹਿਆ ਜਾਏ ਇੱਕ ਦਫਾ। ਜੀ। ਜਿਵੇਂ ਸਾਡੇ ਵਾਹੀਵਾਨ ਇੱਕ ਲੋਹੇ ਦੀ ਹਲ ਹੁੰਦੀ ਸੀ, ਜੀ। ਉਹਦੇ ਨਾਲ ਉਹਨੂੰ ਵਾਹੁੰਦੇ ਹੁੰਦੇ ਸਨ, ਡੂੰਘਾ ਰੱਖ ਕੇ ਉਹਨੂੰ ਇੱਕ ਵਾਰੀ ਮਿੱਟੀ ਪਲਟਣੀ, ਉਹਦੇ ਤੋਂ ਬਾਅਦ ਫਿਰ ਦੂਜੀ ਜਿਹੜੀ ਆਮ ਹਲ ਏ ਉਹਦੇ ਨਾਲ ਉਹਦੀ ਮਿੱਟੀ ਨੂੰ ਬਰੀਕ ਕਰਨਾ। ਤੇ ਉਹ ਜਿਹੜੀ ਮਿੱਟੀ ਹੈ ਨਾ ਜੀ, ਉਹਨੂੰ ਜ਼ਿਆਦਾ ਤੋਂ ਜ਼ਿਆਦਾ ਜੇਠ ਦੇ ਮਹੀਨੇ ਦੇ ਵਿੱਚ ਧੁੱਪ ਲੱਗਣੀ ਚਾਹੀਦੀ ਹੈ। ਹਾਂ। ਉਹ ਜਿੰਨੀ ਜ਼ਿਆਦਾ ਧੁੱਪ ਲੱਗੇਗੀ, ਮਿੱਟੀ ਓਨੀ ਫੁੱਲੇਗੀ, ਮਿੱਟੀ ਫੁੱਲੇਗੀ ਤੇ ਨਰਮ ਹੋਏਗੀ, ਨਰਮ ਹੋਏਗੀ ਤੇ ਅਗਲੀ ਫਸਲ ਜਿਹੜੀ ਹੈ ਨਾ, ਉਹਦੇ ਵਾਸਤੇ ਬਿਹਤਰੀਨ ਉਹ ਬਣ ਜਾਏਗੀ। ਹਾਂ। ਤੇ ਇਹ ਦੱਸਿਆ ਗਿਆ ਵੀ ਜੇ ਜੇਠ ਦੇ ਮਹੀਨੇ 'ਚ ਅਗਰ ਕਣੀਆਂ ਪੈ ਜਾਣ, ਹਾਂ। ਕਿਣਿਆਂ ਦਾ ਮਤਲਬ ਹੈ ਕਣੀਆਂ ਪੈ ਗਈਆਂ ਜਾਂ ਬਾਰਿਸ਼ ਪੈ ਗਈ, ਤੇ ਫਿਰ 100 ਦਿਨ ਗਿਣਿਆਂ ਦਾ ਮਤਲਬ ਹੈ 100 ਦਿਨ ਅੱਗੋਂ ਬਾਰਿਸ਼ ਨਹੀਂ ਸੀ ਪੈਂਦੀ। ਹਾਂ। ਪੁਰਾਣੇ ਜ਼ਮਾਨੇ 'ਚ ਇਹ ਮਿੱਥ ਸੀ ਕਿ ਜੇਠ ਕਿਣਿਆ ਤੇ 100 ਦਿਨ ਗਿਣਿਆ। ਹਾਂ। ਵਾਰਿਸ ਸ਼ਾਹ ਨੇ ਵੀ ਇਹੀ ਕਿਹਾ ਸੀ ਕਿ ਜੇਠ ਮੀਂਹ ਤੇ ਸਿਆਲ ਨੂੰ ਵਾ ਮੰਦੀ। ਵਾਹ। ਕੱਤਕ ਮਾਹ ਵਿੱਚ ਮਨ੍ਹਾ ਹਨੇਰੀਆਂ ਨੀ, ਹਾਂ। ਤੇ ਰੋਣਾ ਵਿਆਹ ਵਿੱਚ ਗਾਵਣਾ ਵਿੱਚ ਸਿਆਪੇ, ਸਤਰ ਮਜਲਸਾਂ ਕਰਨ ਮਧੇਰੀਆਂ ਨੀ। ਵਾਹ, ਵਾਹ। ਤੋ ਵੇਖੋ ਨਾ, ਕਿੰਨੀਆਂ ਅੜੀਆਂ ਮੱਤਾਂ ਇੱਕੋ ਸ਼ੇਰ ਦੇ ਵਿੱਚ ਦੇ ਦਿੱਤੀਆਂ ਗਈਆਂ। ਆਹਾ। ਤੋ ਇਹ ਉਸ ਵੇਲੇ ਜਿਹੜਾ ਸੀ ਨਾ, ਮਤਲਬ ਇਹ ਕਿ ਜੇਠ ਦੇ ਵਿੱਚ ਵੱਧ ਤੋਂ ਵੱਧ ਧੁੱਪ ਜਿਹੜੀ ਹੈ ਨਾ ਪੂਰੀ ਲੱਗਣੀ ਚਾਹੀਦੀ ਹੈ। ਹਾਂਜੀ, ਤੇ ਜੇ ਜੇਠ ਕਿਣ ਜਾਏ, ਉਹਦੇ ਚ ਮੀਂਹ ਪੈ ਜੇ, ਤੇ ਫੇਰ ਇੱਕ ਤੇ ਆਂਹਦੇ ਸਨ ਅੱਗੋਂ ਮੀਂਹ ਨਹੀਂ ਸੀ ਪੈਂਦਾ, ਕਿਉਂਕਿ ਸਾਉਣ ਅੱਗੇ ਹੁੰਦਾ ਨਾ ਹਾੜ, ਤੇ ਹਾੜ ਦੇ ਵਿੱਚ ਪਹਿਲ ਛੱਲਾ ਪੈਂਦਾ, ਜਿਹਨੂੰ ਪਹਿਲ ਛੱਲਾ ਆਂਹਦੇ ਨੇ, ਜਿਹੜੀ ਪਹਿਲੀ ਬਾਰਿਸ਼ ਹੁੰਦੀ ਹੈ। ਹਾਂ। ਹਾਂਜੀ, ਤੇ ਉਹ ਮਤਲਬ ਇਹ ਕਿ ਫੇਰ ਉਹ ਆਂਹਦੇ ਨੇ ਜੇ ਜੇਠ ਚ ਪੈ ਜਾਏ ਤੇ ਫੇਰ ਅੱਗੋਂ 100 ਦਿਨ ਜਿਹੜਾ ਨਾ ਲੰਘ ਜਾਂਦਾ ਤੇ ਮੀਂਹ ਨਹੀਂ ਪੈਂਦਾ। ਹਾਂ। ਤੇ ਜਿਹੜਾ ਵੇਲੇ ਸਿਰ ਫੇਰ ਮੀਂਹ ਨਾ ਪਵੇ ਤੇ ਜ਼ਾਹਰ ਹੈ ਉਹਨਾਂ ਦਾ ਫਸਲਾਂ ਦਾ ਬੀਜਣ ਸਾਰਾ ਕਰਨ ਮੁਸ਼ਕਲ ਹੋ ਜਾਂਦਾ ਹੈ। ਹਾਂ। ਹਾਂਜੀ, ਤੋ ਇਹ ਦੱਸਿਆ ਜੀ।
ਲਓ ਜੀ ਸਾਹਿਬੋ, ਜੇਠ ਕਿਣਿਆ ਤੇ 100 ਦਿਨ ਗਿਣਿਆ। ਬਾਜਵਾ ਸਾਹਿਬ ਬੜੀ ਇੱਕ ਅੱਜ ਕੰਮ ਦੀ ਗੱਲ ਇਹ ਵੀ ਦੱਸੀ ਵੀ ਕਿਣਿਆ ਲਫ਼ਜ਼ ਦਾ ਮਤਲਬ ਹੁੰਦਾ ਸੀ ਕਣੀਆਂ ਪੈ ਜਾਣੀਆਂ, ਮੀਂਹ ਪੈਣਾ। ਤੇ ਵੇਖੋ ਨਾ, ਸਾਡੀ ਵਰਤੋਂ ਦੇ ਵਿੱਚੋਂ ਕਈ ਏਡੇ ਏਡੇ ਪਿਆਰੇ ਜਾਮਿਆ ਅਲਫਾਜ਼ ਜਿਹੜੇ ਨੇ, ਹਾਂ, ਉਹ ਕਿਣ ਮਿਣ।
ਕਿਣ ਮਿਣ।
ਹੁਣ ਵੇਖੋ ਨਾ, ਬਾਜਵਾ ਸਾਹਿਬ ਫਰਮਾਇਆ ਕਿ ਉਹ ਹੁਣ ਵਰਤੋਂ ਦੇ ਵਿੱਚ ਨਹੀਂ ਰਹੇ ਤੇ ਅਸੀਂ ਉਹਨਾਂ ਲਫ਼ਜ਼ਾਂ ਨੂੰ ਵਿਸਰਦੇ ਜਾ ਰਹੇ ਹਾਂ, ਹਾਲਾਂਕਿ ਬੜੇ ਕੰਪਰੀਹੈਂਸਿਵ ਲਫ਼ਜ਼ ਸਨ, ਬਲਕਿ ਬਾਜ਼ ਇੱਕ ਲਫ਼ਜ਼ ਦੇ ਵਿੱਚ ਪੂਰੀ ਲਫ਼ਜ਼ੀ ਤਰਕੀਬ ਬੰਦ ਸੀ। ਹਾਂਜੀ, ਉਹ ਬਸ punjabi ਤੋਂ ਅਸੀਂ ਚੂੰਕਿ ਹਟਦੇ ਦੂਰ ਹੁੰਦੇ ਗਏ, ਸਾਡੇ ਇਸਤੇਮਾਲ 'ਚ, ਵਰਤੋਂ 'ਚ ਅਲਫਾਜ਼ ਨਾ ਰਹੇ ਤੇ ਅਸੀਂ ਉਹਨਾਂ ਤੋਂ ਦੂਰ ਹੁੰਦੇ ਗਏ। ਤੇ ਜੇਠ ਕਿਣਿਆ ਤੇ 100 ਦਿਨ ਗਿਣਿਆ। ਬਾਜਵਾ ਸਾਹਿਬ ਫਰਮਾਇਆ ਵੀ ਜੇਠ ਦੇ ਵਿੱਚ ਬੜੀ ਸਖਤ ਧੁੱਪ ਦਰਕਾਰ ਹੁੰਦੀ ਆ, ਆਪੂੰ ਵਾਹੀਵਾਨ ਨੇ ਤੇ ਢੱਗਿਆਂ ਦੀ ਵਾਹੀ ਦੇ ਵਿੱਚ ਜਿਉਂ ਜਿਉਂ ਸੀਆਂ ਲੱਗਦੀਆਂ ਸਨ, ਮਿੱਟੀ ਭੁਰਭੁਰੀ ਹੁੰਦੀ ਸੀ, ਨਰਮ ਹੁੰਦੀ ਸੀ। ਉਹ ਅਗਲੀ ਫਸਲ ਦੇ ਵਾਸਤੇ ਬੜੀ ਖੂਬਸੂਰਤ ਮਿੱਟੀ ਤਿਆਰ ਕੀਤੀ ਜਾਂਦੀ ਸੀ ਔਰ ਉਹਦੇ ਵਿੱਚ ਫਿਰ ਫਸਲ ਬੜੀ ਭਰਵੀਂ ਉੱਗਦੀ ਸੀ। ਤੇ ਜੇ ਉਹਨਾਂ ਦਿਨਾਂ 'ਚ ਪਿਆਰਿਓ ਮੀਂਹ ਪੈ ਗਿਆ ਜੇਠ ਦੇ ਵਿੱਚ, ਕਿਣਿਆ ਮਨੇ ਜੇਠ 'ਚ ਕਣੀਆਂ ਪੈ ਗਈਆਂ, ਉਹ ਫਿਰ ਇੱਕ ਤੇ ਹਲ ਔਖਾ ਵਗਦਾ ਸੀ। ਕਈਆਂ ਥਾਵਾਂ ਦੀ ਮਿੱਟੀ ਜਿਹੜੀ ਉਂਝ ਵੀ ਬੜੀ ਚੀਕਣੀ ਹੁੰਦੀ ਏ, ਉਹ ਢੱਗਿਆਂ ਦੇ ਆਵਾਜ਼ਾਰੀ, ਜ਼ਿਮੀਂਦਾਰ ਲਈ ਆਪੂ ਵੀ ਆਵਾਜ਼ਾਰੀ। ਤੇ ਅੱਗੋਂ ਜਿਵੇਂ ਬਾਜਵਾ ਸਾਹਿਬ ਦੱਸਿਆ ਵੀ 100 ਦਿਨ ਫਿਰ ਮੀਂਹ ਨਹੀਂ ਸੀ ਪੈਂਦਾ, ਤੇ ਬਾਰਿਸ਼ ਤੇ ਜਿਸ ਵੇਲੇ ਫਸਲ ਉੱਗ ਪਵੇ, ਕਰੂੰਬਲੀਆਂ ਨਿਕਲ ਆਉਣ, ਤੇ ਫਿਰ ਤੇ ਬਾਰਿਸ਼ ਦੀ ਤੇ ਲੋੜ ਸਗੋਂ ਹੁੰਦੀ ਹੈ ਨਾ ਜੀ। ਕੁਝ ਕੁਝ ਅਰਸੇ ਬਾਅਦ ਵਕਫੇ ਨਾਲ ਬਾਰਿਸ਼ ਪੈਂਦੀ ਜਾਏ ਤੇ ਪੈਲੀ ਨਿਸਰਦੀ ਜਾਂਦੀ ਹੈ, ਤੇ ਉਹ ਫਿਰ ਜ਼ਿਮੀਂਦਾਰ ਲਈ ਬੜਾ ਮਸਲਾ ਬਣ ਜਾਂਦਾ ਸੀ। ਇਸ ਗੱਲ ਨੂੰ ਇਸ ਅਖਾਣ ਦੇ ਵਿੱਚ ਸਾਨੂੰ ਸਮਝਾਇਆ ਗਿਆ ਹੋਇਆ ਹੈ। ਲਓ ਜੀ ਬਾਜਵਾ ਸਾਹਿਬ, ਇੱਕ ਤੁਹਾਡੇ ਬੜੇ ਵੱਡੇ ਚਾਹਣ ਵਾਲੇ ਵੀ ਨੇ, ਸਾਡੇ ਬੜੇ ਪੱਕੇ ਦਰਸ਼ਕ ਵੀ ਨੇ, ਪੰਜਾਬੀ ਜ਼ੁਬਾਨੋ ਅਦਬ ਦਾ ਵੱਡਾ ਨਾਂ ਹੈ। ਚੜ੍ਹਦੇ ਪੰਜਾਬ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਰਹਿੰਦੇ ਨੇ ਆਦਿੱਤਿਆ ਮਾਨ, ਬੜੇ ਪਿਆਰੇ ਸਾਡੇ ਮਿੱਤਰ ਨੇ। ਬਾਜਵਾ ਸਾਹਿਬ, ਉਹ ਆਖਦੇ ਨੇ ਵੀ ਅੱਸੂ ਪਾਲਾ ਜੰਮਿਆ ਤੇ ਕੱਤੇ ਜਵਾਨ ਹੋ, ਤੇ ਮੱਘਰ ਫੌਜਾਂ ਚੜ੍ਹੀਆਂ, ਤੇ ਪੋਹ ਲੜਾਈ ਹੋ।
ਹਾਂਜੀ, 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 ਇਸ ਅਖਾਣ ਵਿੱਚ ਆਦਿੱਤਿਆ ਮਾਨ ਸਾਹਿਬ ਬੜੇ ਜਿਹੜੇ ਨੇ ਨਾ ਸਾਡੇ ਪੰਜਾਬੀ ਦੇ ਖੋਜਕਾਰ ਨੇ, ਔਰ ਫਿਰ ਇਹ ਵੇ ਕਿ ਸ਼ਾਹ ਮੁਖੀ ਵੀ ਉਹਨਾਂ ਨੇ ਉਹ ਪੜ੍ਹ ਲੈਂਦੇ ਨੇ। ਬਲਕਿ ਮੈਨੂੰ ਉਹਨਾਂ ਕਿਹਾ ਕਿ ਤੁਸੀਂ ਮੈਨੂੰ ਨਾ ਕਿਤਾਬਾਂ ਭੇਜੋ, ਆਹ ਜਿਹੜੀਆਂ ਆਨਲਾਈਨ ਆਪਣੀਆਂ ਕਿਤਾਬਾਂ ਮੈਂ ਉਹਨਾਂ ਨੂੰ ਭੇਜੀਆਂ, ਤੇ ਉਹ ਨਾ ਉਹਨੂੰ ਪੜ੍ਹ ਲੈਂਦੇ ਨੇ।
ਹਾਂ, ਹਾਂ ਹਾਂ
ਤੇ ਬੜੇ ਪੰਜਾਬੀ ਪਿਆਰੇ ਨੇ। ਤੇ ਇਸ ਅਖਾਣ 'ਚ ਮੱਤ ਦਿੱਤੀ ਗਈ ਹੈ ਕਿ ਜਿਹੜਾ ਅੱਸੂ ਮਹੀਨਾ ਹੈ ਨਾ, ਇਹ ਪਾਲੇ ਦੇ ਮੁੱਢ ਦਾ ਮਹੀਨਾ ਹੁੰਦਾ ਹੈ।
ਹਾਂ ਜੀ, ਵਾਹ।
ਹਾਂਜੀ, ਔਰ ਇਹਦੇ ਵਿੱਚ ਪਾਲਾ ਜਿਹੜਾ ਹੈ, ਜਿਹੜਾ ਭਾਦਰੋਂ ਤੋਂ ਬਾਅਦ ਜਿਹੜਾ ਹੈ ਗਰਮੀ ਦਾ ਜ਼ੋਰ ਟੁੱਟ ਜਾਂਦਾ ਹੈ ਤੇ ਸੂਰਜ ਜਿਹੜਾ ਹੈ ਉਹ 22 ਜੂਨ ਤੋਂ ਬਾਅਦ, ਹਾਂਜੀ, ਇਹ ਇੱਧਰ ਨੂੰ ਆ ਰਿਹਾ ਹੁੰਦਾ, ਨੇੜੇ ਆ ਰਿਹਾ, ਕਿਉਂਕਿ 22 ਜੂਨ ਵਾਲੇ ਦਿਨ 12 ਵਜੇ ਦਿਨ ਦਾ ਬੰਦੇ ਦਾ ਸਾਇਆ ਕੋਈ ਨਹੀਂ ਹੁੰਦਾ, ਪਰਛਾਵਾਂ ਕੋਈ ਨਹੀਂ ਹੁੰਦਾ।
ਹਾਂ।
ਹਾਂਜੀ, ਯਾਨੀ ਸੂਰਜ ਬਿਲਕੁਲ ਸਿਰ ਤੋਂ ਦੀ ਲੰਘ ਰਿਹਾ ਹੁੰਦਾ ਹੈ।
ਜੀ।
ਫਿਰ 22 ਜੂਨ ਤੋਂ ਬਾਅਦ ਉਹ ਪਿਛਾਂ ਨੂੰ ਜਾਣਾ ਸ਼ੁਰੂ ਹੋ ਜਾਂਦਾ ਹੈ।
ਜੀ।
ਦੂਜੇ ਪਾਸੇ, ਆਸਟ੍ਰੇਲੀਆ ਵਾਲੇ ਪਾਸੇ। ਜਿਸ ਤਰ੍ਹਾਂ ਆਸਟ੍ਰੇਲੀਆ ਦਾ ਤੇ ਸਾਡਾ ਮੌਸਮ ਬਿਲਕੁਲ ਉਲਟ ਹੈ ਨਾ ਜੀ।
ਹਾਂ।
ਅੱਜ ਕੱਲ੍ਹ ਸੂਰਜ ਜਿਹੜਾ ਉੱਧਰ ਗਿਆ ਹੈ, ਉੱਥੇ ਬੜੀ ਜ਼ੋਰ ਦੀ ਗਰਮੀ ਪੈਂਦੀ ਹੈ।
ਅੱਛਾ।
ਹਾਂਜੀ, ਤੇ ਪੋਹ ਦਾ ਜਿਹੜਾ ਅੱਸੂ ਦਾ ਮਹੀਨਾ ਹੈ, ਇਹਦੇ ਵਿੱਚ ਪਾਲਾ ਜਿਹੜਾ ਜਦੋਂ ਸੂਰਜ ਨੇ ਧਰਤੀ ਤੋਂ ਦੂਰ ਹੋਣਾ ਸ਼ੁਰੂ ਕਰ ਦੇਣਾ ਹੈ।
ਹਾਂ।
ਹਾਂਜੀ, ਤੇ ਜ਼ਾਹਰ ਹੈ ਫਿਰ ਸੂਰਜ ਦੀ ਗਰਮੈਸ਼ ਜਿਹੜੀ ਹੈ, ਗਰਮੀ ਜ਼ਮੀਨ ਤੇ ਘਟਣੀ ਹੈ।
ਹਾਂ ਜੀ।
ਔਰ ਉਹਨੇ ਫਿਰ ਪੈਰੋਂ ਪੈਰ ਪਿਛਾਂ ਨੂੰ ਜਾਣਾ ਹੈ।
ਪਿਛਾਂ।
ਅਸੀਂ ਵੇਖਦੇ ਹਾਂ ਕਿ ਗਰਮੀਆਂ ਦੇ ਵਿੱਚ ਸੂਰਜ ਜਿਹੜਾ ਹੈ ਇੱਧਰੋਂ ਆ ਕੇ ਤੇ ਆ ਸਾਹਮਣੇ ਇੱਕ ਪਿੰਡ ਏ, ਉੱਥੋਂ ਚੜ੍ਹਦਾ ਹੈ। ਅੱਜ ਕੱਲ੍ਹ ਉਹ ਪਿਛਾਂ ਨੂੰ ਜਾਣ ਲੱਗ ਪਿਆ ਤੇ ਇੱਕ ਉਹ ਉੱਥੇ ਪਿੰਡ ਏ, ਸਿਆਲ ਦੇ ਵਿੱਚ ਉਹਨੇ ਉਹ ਉੱਥੇ ਅਖੀਰ 22 ਦਸੰਬਰ ਹੁਣ ਮੈਕਸੀਮਮ ਤੇ ਪਹੁੰਚ ਗਿਆ ਹੈ।
ਜੀ।
ਹਾਂਜੀ, ਤੇ ਹੁਣ 22 ਦਸੰਬਰ ਵੀ ਛੋਟੇ ਤੋਂ ਛੋਟਾ ਦਿਹਾੜਾ ਸੀ ਨਾ, ਤੇ ਹੁਣ ਉਹਨੇ ਉਧਰੋਂ ਪਿਛਾਂ ਨੂੰ ਆਉਣਾ ਸ਼ੁਰੂ ਹੋ ਜਾਣਾ ਹੈ।
ਜੀ।
ਅੱਛਾ, ਤੋ ਇਹ ਜਿਹੜਾ ਸਿਲਸਿਲਾ ਰੱਬ ਨੇ ਬਣਾਇਆ ਹੋਇਆ, ਇਹ ਚੱਲਦਾ ਪਿਆ।
ਵਾਹ।
ਤੇ ਅੱਸੂ ਦੇ ਵਿੱਚ ਪਾਲਾ ਜਿਹੜਾ ਹੈ, ਉਹ ਜ਼ਾਹਰ ਹੈ ਸੂਰਜ ਧਰਤੀ ਤੋਂ ਦੂਰ ਹੋ ਜਾਂਦਾ ਹੈ ਤੇ ਉਹ ਫਿਰ ਸਾਡੇ ਤੋਂ ਦੂਰ ਹੋ ਜਾਂਦਾ ਹੈ। ਹਾਂ। ਉਹ ਫਿਰ ਸਾਡੇ ਐਸ ਜਿਹੜੀ ਜੂਹ ਹੈ ਇਹਦੇ ਤੋਂ, ਉਹ ਫਿਰ ਉਹਦੀ ਵਜ੍ਹਾ ਨਾਲ ਜਿਹੜੀ ਇਹ ਠੰਡ ਜਿਹੜੀ ਇਹ ਪੁੰਗਰਨ ਲੱਗ ਪੈਂਦੀ ਏ। ਜੀ। ਔਰ ਹੌਲੀ ਹੌਲੀ ਅੱਸੂ ਦੇ ਮਹੀਨੇ ਦੇ ਵਿੱਚ ਕੱਤੇ 'ਚ ਵੱਧ ਜਾਂਦੀ ਏ, ਕੱਤੇ ਦੂਸਰਾ ਮਹੀਨਾ ਸਰਦੀ ਦਾ। ਤੇ ਮੱਘਰ ਫੌਜਾਂ ਚੜ੍ਹੀਆਂ, ਕਿ ਮੱਘਰ 'ਚ ਤੁਸੀਂ ਸਮਝ ਲਓ ਜਿਵੇਂ ਕਿਸੇ ਲੜਾਈ ਹੋਣ ਦੀ ਲਈ ਫੌਜਾਂ ਤਿਆਰ ਹੋ ਕੇ ਚੜ੍ਹ ਪੈਂਦੀਆਂ ਨੇ ਨਾ ਜੀ, ਉਹ ਸੂਰਤ ਪਾਲੇ ਦੀ ਬਣਦੀ ਹੈ। ਤੇ ਪੋਹ ਜਿਹੜਾ ਹੈ, ਪੋਹ ਦੇ ਵਿੱਚ ਜਾ ਕੇ ਪੂਰੇ ਟਿੱਲ ਦਾ ਪਾਲਾ ਹੁੰਦਾ ਹੈ। ਵਾਹ। ਔਰ ਫਿਰ 30 ਪੋਹ ਜਿਹੜਾ ਹੈ, ਉਹ ਜਦੋਂ ਹੁੰਦੀ ਏ, ਜਿਹਨੂੰ ਲੋਹੜੀ ਆਂਹਦੇ ਨੇ, ਹਾਂਜੀ, ਲੋਹੀ ਵੀ ਆਂਹਦੇ ਨੇ, ਲੋਹੜੀ ਵੀ ਆਂਹਦੇ ਨੇ। 30 ਪੋਹ ਵਾਲੇ ਦਿਨ ਰਾਤ ਨੂੰ ਅੱਧੀ ਰਾਤ ਤੱਕ ਅਸੀਂ ਨਿੱਕੇ ਹੁੰਦਿਆਂ ਬਹਿ ਰਹਿੰਦੇ ਹੁੰਦੇ ਸਾਂ। ਹਾਂਜੀ, ਉਹਨੂੰ ਆਖਣਾ ਸੀ ਭੁੱਗਾ ਬਾਲ ਜੇ। ਹਾਂ। ਅੱਛਾ, ਆਹ ਗੋਹੇ ਇਕੱਠੇ ਕਰ ਲੈਣੇ, ਘਰਾਂ ਚੋਂ ਦਾਣੇ ਮੰਗਣੇ, ਵਾਹ। ਕੋਈ ਪੈਸੇ ਕਿਸੇ ਦੇ ਛੱਡਣੇ, ਦਾਣੇ ਹੀ ਜ਼ਿਆਦਾ ਬੀਬੀਆਂ ਦਿੰਦੀਆਂ ਸਨ, ਕੋਈ ਬੀਬੀਆਂ ਗੁੜ ਦੇ ਛੱਡਣਾ। ਉਹ ਅਸਾਂ ਜੇਹੜੇ ਜਿਨ੍ਹਾਂ ਪੈਸੇ ਦੇਣੇ ਜਾਂ ਦਾਣੇ, ਉਹ ਦੁਕਾਨ ਤੇ ਦੇ ਕੇ ਉੱਥੋਂ ਕੋਈ ਰਿਓੜੀਆਂ ਲੈ ਲੈਣੀਆਂ, ਮੂੰਗਫਲੀ ਲੈ ਲੈਣੀ। ਜੀ। ਉਹ ਜਿਹੜੇ ਗੋਹੇ ਇਕੱਠੇ ਕਰਨੇ ਇੱਕ ਥਾਂ ਤੇ ਬਾਲ ਕੇ ਇਕੱਠਿਆਂ ਕਰਕੇ, ਤੇ ਮੱਚ ਲਾ ਕੇ ਤੇ ਬਹਿ ਜਾਣਾ ਤੇ ਸਾਰੀ ਰਾਤ ਤੇ ਮਾਵਾਂ ਨੇ ਆਵਾਜ਼ ਮਾਰਨੀ, "ਬਾਬੇ, ਅੱਧੀ ਰਾਤ ਹੋ ਗਈ ਏ ਵੇ, ਆ ਜਾਓ ਵੇ ਤੁਸੀਂ ਹੁਣ।"
ਮੱਚ ਲਾ ਕੇ।
ਤੇ ਉੱਥੇ ਬਹਿ ਕੇ ਗੱਲਾਂ ਬਾਤਾਂ ਕਰਦਿਆਂ ਰਹਿਣਾ। ਉਹ ਅੱਧੀ ਰਾਤ ਜਿਹੜੀ ਹੁੰਦੀ ਸੀ ਨਾ, ਜਿਹਨੂੰ ਉਹ ਲੋਹੜੀ ਆਂਹਦੇ ਸਨ, ਲੋਹੜੀ ਦੀ ਰਾਤ, ਉਹ ਪਾਲਾ ਮੁੱਕਣ ਦੀ ਰਾਤ ਹੁੰਦੀ ਸੀ। ਹਾਂ। ਹਾਂਜੀ, ਉਦੋਂ ਅੱਗੇ ਫਿਰ ਮਾਂਹ ਜਿਹੜਾ ਨਾ, ਆਇਆ ਮਾਂਹ ਤੇ ਫੱਗਲ ਬਾਂਹ, ਯਾਨੀ ਮਾਂਹ ਜਦੋਂ ਆਏਗਾ ਤੇ ਜੱਟ ਜਿਹੜਾ ਭੂਰਾ ਲਾਹ ਕੇ ਤੇ ਮੋਢੇ ਇੱਥੇ ਬਾਂਹ ਤੇ ਧਰ ਲੈਂਦਾ ਸੀ।
ਹਾਂ, ਵਾਹ।
ਹਾਂਜੀ, ਤੋ ਇਹ ਹੈ ਇਸ ਅਖਾਣ ਦਾ ਮਤਲਬ।
ਵਾਹ। ਲਓ ਜੀ ਪਿਆਰਿਓ, ਅਦਿੱਤਿਆ ਸਿੰਘ ਮਾਨ ਹੋਰਾਂ ਨੇ ਅਖਾਣ ਭਿਜਵਾਇਆ ਸੀ ਭਈ ਅੱਸੂ ਪਾਲਾ ਜੰਮਿਆ ਤੇ ਕੱਤੇ ਜਵਾਨ ਹੋ, ਤੇ ਮੱਘਰ ਫੌਜਾਂ ਚੜ੍ਹੀਆਂ ਤੇ ਪੋਹ ਲੜਾਈ ਹੋ। ਬਾਜਵਾ ਸਾਹਿਬ ਨੇ ਬੜੀ ਪਿਆਰੀ ਇਹਦੀ ਵੰਡ ਕੀਤੀ। ਇਹਦੇ ਵਿੱਚ ਨਾ ਦਰਅਸਲ ਸਾਡੇ ਦੇਸ ਪੰਜਾਬ ਦੇ ਮੌਸਮਾਂ ਦੀ ਤਬਦੀਲੀ ਬਾਰੇ ਸਾਨੂੰ ਦੱਸ ਪਾਈ ਗਈ ਹੈ। ਮੌਸਮਿਆਤੀ ਤਬਦੀਲੀ ਜਿਹੜੀ ਹੁੰਦੀ ਹੈ, ਅੱਸੂ ਦਾ ਜਿਹੜਾ ਮਹੀਨਾ ਨਾ ਜੀ, ਉਹਦੇ ਵਿੱਚ ਸਟਾਰਟ ਹੁੰਦਾ ਹੈ ਸਰਦੀਆਂ ਦਾ। ਜਿਵੇਂ ਇੱਕ ਸਾਡਾ ਹੋਰ ਅਖਾਣ ਹੈ ਵੀ ਅੱਸੂ ਮਾਂਹ ਨਿਰਾਲੇ, ਦਿਨੇ ਧੁੱਪਾਂ ਤੇ ਰਾਤੀਂ ਪਾਲੇ। ਯਾਨੀ ਕਿ ਅੱਸੂ ਦੇ ਮਹੀਨੇ ਦੇ ਵਿੱਚ ਸਰਦੀ ਦਾ ਆਗਾਜ਼ ਹੁੰਦਾ ਹੈ, ਮੁੱਢ ਬੱਝਦਾ ਹੈ। ਤੇ ਕੱਤੇ ਦੇ ਵਿੱਚ ਫਿਰ ਆ ਕੇ ਤੇ ਮੌਸਮ ਜਿਹੜਾ ਨਾ ਜੀ, ਉਹਦੇ ਚ ਤਗੜਾਈ ਫੜ ਜਾਂਦਾ, ਜਵਾਨ ਹੋ।
ਤੇ ਅੱਗੋਂ ਮੱਘਰ ਫੌਜਾਂ ਚੜ੍ਹੀਆਂ, ਯਾਨੀ ਕਿ ਸਰਦੀ ਫਿਰ ਯਲਗਾਰ ਕਰ ਜਾਂਦੀ ਏ ਮੱਘਰ ਦੇ ਵਿੱਚ, ਤੇ ਪੋਹ ਦੇ ਵਿੱਚ ਆ ਲੜਾਈ ਮਤਲਬ ਪੂਰੀ ਆਪਣੇ ਅਰੂਜ ਤੇ ਅੱਪੜ ਜਾਂਦਾ ਤੇ ਅੱਗੋਂ ਫਿਰ ਲੋਹੜੀ ਜਾਂ ਲੋਹੀ ਦਾ ਉਹ ਤਿਉਹਾਰ ਜਿਹੜਾ ਆ ਜਾਂਦਾ। ਬਾਜਵਾ ਸਾਹਿਬ ਦੱਸਿਆ ਵੀ 30 ਪੋਹ ਨੂੰ ਫਿਰ ਡਾਊਨਫਾਲ, ਅੱਗੋਂ ਫਿਰ ਘਟਣਾ ਸ਼ੁਰੂ ਹੋ ਜਾਂਦੀ ਹੈ ਠੰਡ ਤੇ ਗਰਮੀਆਂ ਦਾ ਮੌਸਮ ਆ ਜਾਂਦਾ। ਇਹ ਜਿਹੜਾ ਅਖਾਣ ਹੈ, ਇਹਦੇ ਚ ਸਾਡੇ ਵਡਕਿਆਂ ਨੇ, ਸੂਝਵਾਨਾਂ ਨੇ ਬੜੀ ਖੂਬਸੂਰਤੀ ਦੇ ਨਾਲ ਸਾਡੀਆਂ ਮੌਸਮਿਆਤੀ ਤਬਦੀਲੀਆਂ ਜਿਹੜੀ ਸਾਡੀ ਧਰਤੀ ਤੇ ਹੁੰਦੀਆਂ ਨੇ, ਉਹਨਾਂ ਬਾਰੇ ਸਾਨੂੰ ਦੱਸ ਪਾਈ ਏ ਪਿਆਰਿਓ। ਲਓ ਜੀ ਬਾਜਵਾ ਸਾਹਿਬ, ਸਾਡੇ ਇੱਕ ਬੜੇ ਪਿਆਰੇ ਦਰਸ਼ਕ ਨੇ ਜੀ ਅਮਰੀਕਾ ਤੋਂ, ਚੌਧਰੀ ਇਫਤਖਾਰ ਸਾਹਿਬ।
ਜੀ ਜੀ ਜੀ।
ਉਹ ਆਖਦੇ ਨੇ ਵੀ ਇਹ ਮੁਹਾਵਰਾ ਹੈ ਜਾਂ ਅਖਾਣ ਹੈ ਜਾਂ ਕੋਈ ਉਂਝ ਲਫ਼ਜ਼ੀ ਤਰਕੀਬ ਹੈ ਵੀ ਖਸਮਾਂ ਨੂੰ ਖਾਓ। ਉਹ ਆਖਦੇ ਨੇ ਮੈਂ ਨਿੱਕਾ ਜਿਹਾ ਹੁੰਦਾ ਹਾਂ ਤੇ ਕਿਸੇ ਵੇਲੇ ਕੋਈ ਕੰਮ ਨਾ ਸਹੀ ਹੋਣਾ ਜਾਂ ਕੋਈ ਗੱਲ ਤੇ ਕਿਸੇ ਵੇਲੇ ਗੁੱਸਾ ਚੜ੍ਹਨਾ ਵਾਲਦਾ ਨੂੰ, ਦਾਦੀ ਨੂੰ, ਬਜ਼ੁਰਗਾਂ ਨੂੰ, ਤੇ ਉਹਨਾਂ ਨੇ ਆਖ ਦੇਣਾ ਫਿਰ ਵੀ ਜਾ ਖਸਮਾਂ ਨੂੰ ਖਾ ਜਾਂ ਖਸਮਾਂ ਨੂੰ ਖਾਣ। ਇਹਦਾ ਕੀ ਮਤਲਬ ਹੁੰਦਾ?
ਖਸਮਾਂ ਨੂੰ ਖਾਣਾ।
ਹਾਂਜੀ।
ਫਲਾਣਾ ਬੜਾ ਖਸਮਾਂ ਨੂੰ ਖਾਣਾ ਹੈ।
ਹਾਂ।
ਇਹ ਵੀ ਅਸਲ 'ਚ ਇਹ ਮੁਹਾਵਰਾ ਹੈ ਖਸਮਾਂ ਨੂੰ ਖਾਣ।
ਜੀ।
ਖਸਮਾਂ ਨੂੰ ਜਿਹੜਾ ਖਾਣ ਵਾਲਾ ਹੈ ਨਾ ਜੀ, ਵੇਖੋ ਨਾ, ਜਿਹੜਾ ਮਾਲਕ ਕੁੱਤਾ ਮਾਲਕ ਨੂੰ ਵੱਢ ਖਾਏ, ਉਹ ਬੜਾ ਭੈੜਾ ਹੁੰਦਾ ਹੈ।
ਹਾਂ।
ਤੇ ਇਹਦੇ 'ਚ ਵੀ ਦੱਸਿਆ ਗਿਆ ਵੀ ਜਦੋਂ ਕੋਈ ਮਾਂ ਨੇ ਜਾਂ ਪਿਓ ਨੇ ਜਾਂ ਕਿਸੇ ਨਾਰਾਜ਼ ਹੋ ਜਾਣਾ, ਕੋਈ ਮੁੰਡਾ ਆਖੇ ਨਹੀਂ ਪਿਆ ਲੱਗਦਾ, ਕੋਈ ਬੱਚਾ, ਤੇ ਉਹਨਾਂ ਆਖਣਾ ਜਾ ਦਫਾ ਹੋ, ਖਸਮਾਂ ਨੂੰ ਖਾ। ਹਾਂਜੀ, ਗਲੋਂ ਲਾਹੋ।
ਹਾਂ।
ਅੱਛਾ, ਤੋ ਇਹ ਇੱਕ ਬਦਦੁਆ ਕਿਸਮ ਦੀ ਦਿੱਤੀ ਜਾਣ ਵਾਲੀ ਏ। ਤੋ ਗੱਲ ਤੇ ਵੀ ਖਸਮ ਤੇ ਮਾਲਕ ਨੂੰ ਆਂਹਦੇ ਨੇ ਨਾ।
ਹਾਂ ਜੀ।
ਤੇ ਇਹਦੇ 'ਚ ਦੱਸਿਆ ਗਿਆ ਵੀ ਜਿਹੜਾ ਖਸਮਾਂ ਨੂੰ ਖਾਏ ਉਹ ਕਦੀ ਚੰਗਾ ਨਹੀਂ ਹੋਇਆ।
ਹਾਂ।
ਖਸਮਾਂ ਨੂੰ ਖਾਣ ਵਾਲਾ ਕਦੀ ਭਲਾ ਬੰਦਾ ਨਹੀਂ ਹੋਇਆ।
ਭਲਾ ਨਹੀਂ ਹੋਇਆ।
ਹਾਂਜੀ, ਚੰਗਾ ਨਹੀਂ ਹੋਇਆ।
ਹਾਂ।
ਕਿਉਂਕਿ ਕੋਈ ਸ਼ੈ ਵੀ, ਕੋਈ ਕੁੱਤਾ ਵੀ ਮਾਲਕ ਨੂੰ ਨਹੀਂ ਵੱਢਦਾ, ਤੇ ਜੇ ਵੱਢੇ ਤੇ ਫਿਰ ਉਹ ਖਾਨਦਾਨੀ ਕੁੱਤਾ ਨਹੀਂ ਹੁੰਦਾ।
ਵਾਹ।
ਹਾਂਜੀ।
ਵਾਹ ਵਾਹ।
ਤੋ ਇਹਦੇ ਚ, ਇਸ ਮੁਹਾਵਰੇ ਚ ਇਹ ਹੀ ਦੱਸਿਆ ਗਿਆ ਵੀ ਜਾ ਦਫਾ ਹੋ, ਮਗਰੋਂ ਲਹੋ, ਖਸਮਾਂ ਨੂੰ ਖਾਣ। ਮਤਲਬ ਇਹ ਹੈ ਕਿ ਤੂੰ ਕਿਸੇ ਕੰਮ ਦਾ ਨਹੀਂ, ਤੂੰ ਖਸਮਾਂ ਨੂੰ ਹੀ ਖਾਈ ਜਾਣਾ ਹੈ। ਤੂੰ ਕੰਮ ਕਾਰ ਕਰਨਾ ਕੋਈ ਨਹੀਂ ਚੱਜ ਦਾ, ਨਾ ਕੋਈ ਕਮਾਈ ਕਰਨੀ ਹੈ। ਹਾਂਜੀ, ਤੋ ਇਸ ਤਰ੍ਹਾਂ ਹੀ ਇਹਨੂੰ ਹੀ ਫਿਰ ਉਹਨਾਂ ਨੇ ਕਈਆਂ ਆਖਣਾ ਫਲਾਣਾ ਬੜਾ ਖਸਮਾਂ ਨੂੰ ਖਾਣਾ ਹੈ। ਹਾਂਜੀ, ਇਸ ਤਰ੍ਹਾਂ ਇਹ ਉਸੇ ਮੁਹਾਵਰੇ ਨੂੰ ਮਤਲਬ ਉਹਦੇ ਚ ਵਰਤਦੇ ਨੇ।
ਵਾਹ।
ਹਾਂਜੀ।
ਲਓ ਜੀ ਪਿਆਰਿਓ, ਇਹ ਅਖਾਣ ਨਹੀਂ, ਬਾਜਵਾ ਸਾਹਿਬ ਫਰਮਾਇਆ ਵੀ ਇਹ ਮੁਹਾਵਰਾ ਹੈ, ਇੱਕ ਗੱਲ। ਦੂਜੀ ਗੱਲ ਉਹਨਾਂ ਬੜੀ ਸੋਹਣੀ ਦੱਸੀ ਵੀ ਖਸਮਾਂ ਨੂੰ ਖਾਣਾ ਬਦਨਸੀਬ ਆਦਮੀ ਨੂੰ ਆਖਿਆ ਜਾਂਦਾ ਹੈ। ਖਸਮ ਦਾ ਮਤਲਬ ਮਾਲਕ ਤੇ ਖਸਮ ਦਾ ਮਤਲਬ ਖਾਵੰਦ ਵੀ ਹੁੰਦਾ ਹੈ। ਅਜਿਹੀ ਔਰਤ ਜਿਹੜੀ ਖਸਮ ਨੂੰ ਖਾ ਜਾਏ, ਯਾਨੀ ਉਹਨੂੰ ਮਨਹੂਸ ਗਿਣਿਆ ਜਾਂਦਾ, ਸਬਜ਼ ਕਦਮੀ ਅਸੀਂ ਆਖਨੇ ਆਂ ਵੀ ਜਿਸ ਔਰਤ ਦਾ ਬੰਦਾ ਹੀ ਮਰ ਜਾਏ, ਉਹ ਖਸਮਾਂ ਨੂੰ ਖਾਣੀ ਹੋ ਗਈ ਨਾ ਜੀ। ਜਿਹੜੀ ਆਪਣੇ ਖਸਮ ਨੂੰ ਖਾ ਗਈ, ਮਤਲਬ ਇਹ ਨਹੀਂ ਕਿ ਉਹਨੂੰ ਕੋਈ ਗੋਸ਼ਤ ਕਰਕੇ ਉਹਦਾ ਖਾ ਗਈ ਹੈ, ਬੋਟੀਆਂ ਕਰਕੇ। ਮਕਸਦ ਹੈ ਵੀ ਜਿਹਨੇ ਲੈ ਲਿਆ, ਜਿਹਦੇ ਹੁੰਦਿਆਂ ਉਹਦਾ ਸਾਈਂ ਮਰ ਗਿਆ, ਫਿਰ ਰੰਡੀ ਹੋ ਗਈ ਤੇ ਫਿਰ ਉਹ ਬਦਨਸੀਬ ਹੀ ਹੋ ਗਈ ਨਾ ਪਿਆਰਿਓ, ਉਹਦਾ ਤੇ ਘਰ ਬਾਰ ਹੀ ਉੱਜੜ ਗਿਆ।
تے ਜਦੋਂ ਕਿਸੇ ਬਾਲ ਨੂੰ ਸਮਝਾਉਂਦੇ ਸਨ ਵੱਡੇ ਬਜ਼ੁਰਗ ਵੀ ਮੁੜ ਜਾ, ਇਹ ਕੰਮ ਚੰਗਾ ਨਹੀਂ ਓ, ਉਹ ਹੁਣ ਮੁੜਦਾ ਨਹੀਂ ਸੀ, ਆਪਣੀ ਹੱਠ ਧਰਮੀ ਵਹਾਉਂਦਾ ਸੀ, ਅੜੀ ਕਰਦਾ ਸੀ। ਤੇ ਫੇਰ ਬਜ਼ੁਰਗਾਂ ਆਖਣਾ ਵੀ ਜਾ ਖਸਮਾਂ ਨੂੰ ਖਾ, ਨਹੀਂ ਤੇ ਨਾ ਸਹੀ। ਮਤਲਬ ਇਹ ਵੀ ਤੂੰ ਨਹੀਂ ਸਾਡੀ ਗੱਲ ਪਿਆ ਮੰਨਦਾ, ਤੂੰ ਨਹੀਂ ਪਿਆ ਸੌਰਦਾ, ਆਪਣੀ ਇਸਲਾਹ ਨਹੀਂ ਪਿਆ ਕਰਦਾ, ਤੇ ਤੂੰ ਪਛਤਾਣਾ ਏ ਕੱਲ੍ਹ ਨੂੰ। ਉਸ ਰੰਡੀ ਵਾਂਗੂ ਜਿਹੜੀ ਆਪਣਾ ਖਸਮ ਖਾ ਕੇ ਬਾਅਦ ਚ ਫਿਰ ਰੰਡੀ ਹੋ ਕੇ, ਬੇਵਾ ਹੋ ਕੇ ਤੇ ਫਿਰ ਪਈ ਪਛਤਾਂਦੀ ਏ, ਧੱਕੇ ਹੀ ਪਈ ਖਾਂਦੀ ਏ ਨਾ ਫਿਰ ਦੁਨੀਆ ਤੇ। ਇਹ ਇੱਕ ਸਮਝ ਲਓ ਕਿ ਬਜ਼ੁਰਗਾਂ ਵੱਲੋਂ ਨਾਅਹਿਲ, ਨਾਫਰਮਾਨ ਬੱਚਿਆਂ ਨੂੰ ਕੋਈ ਬਦਦੁਆ ਮਾਵਾਂ ਦਿੰਦੀਆਂ ਤੇ ਨਹੀਂ, ਨਾ ਪਿਓ ਦਿੰਦੇ ਨੇ, ਲੇਕਿਨ ਉਹ ਗੁੱਸੇ 'ਚ ਕਹਿ ਛੱਡਦੇ ਹੁੰਦੇ ਹਨ, ਜਾ ਖਸਮਾਂ ਨੂੰ ਖਾਣਿਆ।
ਫਟਕਾਰ।
ਫਟਕਾਰ ਕਰ ਦੇਣੀ ਵੀ ਜਾ ਤੂੰ, ਤੇਰਾ ਭਲਾ ਨਹੀਂ ਹੋਣਾ, ਕਿਉਂਕਿ ਤੂੰ ਮੇਰੇ ਆਖੇ ਨਹੀਂ ਪਿਆ ਲੱਗਦਾ। ਸਾਹਿਬੋ, ਇਹਦੇ ਨਾਲ ਹੀ ਸਾਡੇ ਅੱਜ ਦੇ ਇਸ ਵਿਲਾਗ ਦਾ ਵੇਲਾ ਮੁੱਕ ਗਿਆ। ਇਨਸ਼ਾਅੱਲਾ ਅਗਲੇ ਵਿਲਾਗ ਦੇ ਵਿੱਚ ਫੇਰ ਅੱਲਾਹ ਪਾਕ ਦੇ ਹੁਕਮ ਨਾਲ ਤੁਹਾਡੇ ਨਾਲ ਮੁਲਾਕਾਤ ਕਰਾਂਗੇ। ਹੁਣ ਦਿਓ ਸਾਨੂੰ ਇਜਾਜ਼ਤ। ਲੈ ਓ ਯਾਰ ਹਵਾਲੇ ਰੱਬ ਦੇ ਤੇ ਮੇਲੇ ਚਾਰ ਦਿਨਾਂ ਦੇ, ਉਸ ਦਿਨ ਈਦ ਮੁਬਾਰਕ ਹੋਸੀ ਜਿਸ ਦਿਨ ਫੇਰ ਮਿਲਾਂਗੇ। ਰੱਬ ਰਾਖਾ ਤੇ ਅੱਲਾ ਬੇਲੀ।
ਓ ਚੱਲ ਮੇਲੇ ਨੂੰ ਚੱਲੀਏ। ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚੱਲੀਏ। ਓ ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚੱਲੀਏ। ਮੱਲਾਂ ਕੱਢ ਕੁੜਤੇ ਦੇ ਵੱਟ ਵੇ, ਚੱਲ ਮੇਲੇ ਨੂੰ ਚੱਲੀਏ। ਹਾਏ ਚੱਲ ਮੇਲੇ ਨੂੰ ਚੱਲੀਏ, ਓ ਚੱਲ ਮੇਲੇ ਨੂੰ ਚੱਲੀਏ।